ਹੈਂ, ਕਿੱਦਾਂ? ਹਾਂਜੀ ਸਰ, ਕੈਮਰਾ ਚਾਲੂ ਆ ਭਾਜੀ। ਰਾਜੇ, ਉਹ ਦੇਖੀ, ਵਿਊ ਨਹੀਂ ਆਉਂਦਾ ਮੋਰੇ। ਔਨ ਆ ਭਾਜੀ ਕੈਮਰਾ ਤਾਂ। ਇਹ ਹਾਂਜੀ, ਡਿਵਾਈਸ ਦੇ ਵਿੱਚ ਆ ਰਿਹਾ। ਉੱਧਰ ਦੇਖਦੇ ਆ, ਉੱਧਰ ਉਹ ਡਿਵਾਈਸ ਦੇ ਵਿੱਚ ਦੇਖਣ ਲੱਗਾ ਉਹ ਜਾ ਕੇ ਅੰਦਰ। ਹੈਂ, ਤੇ ਚੱਲਦਾ ਕਹਿੰਦਾ। ਲਾਈਵ ਦੇ ਵਿੱਚ ਨਹੀਂ ਚੱਲਦਾ, ਦੇਖਿਆ ਹੈਂ? ਨਹੀਂ, ਇੱਥੇ ਚੱਲਦਾ ਭਾਜੀ, ਉਹਦੇ ਮੋਬਾਈਲ ਤੇ ਚੱਲਦਾ ਉਹਦੇ ਤੇ। ਜਾਂ ਲਾਈਟ ਦੇਖ ਕੇ ਆਏ ਉੱਪਰ ਦੀ ਬਲਿੰਕ ਕਰਦੀ ਉਹ। ਆ ਗੇਟ ਭੇੜ ਜੀ ਮਾੜਾ ਜਿਹਾ। ਦੇਖਣ ਗਿਆ ਜੀ ਉਹ। ਰਾਏ ਚੱਲਦੀ ਆ? ਹੈਂ, ਚੱਲਦੀ ਭਾਜੀ, ਉੱਧਰ ਵੀ ਚੱਲਦਾ ਆ, ਇੱਧਰ ਵੀ ਫਰੇਮ ਆਪਣਾ ਵੀ ਲੱਗਾ ਆ। ਬਲਿੰਕ ਕਰਦੀ ਆ। ਆਦੇ ਆਵਾਜ਼ ਆਉਂਦੀ ਵਿੱਚ ਆ, ਸੁਣ ਲਾ।
ਚੱਲਦਾ ਹੁਣ ਭਾਜੀ।
ਹਾਂਜੀ।
ਉੱਧਰ ਵੀ ਚੱਲਦਾ, ਸਾਰਾ ਕੁਛ ਚੱਲਦਾ।
YouTube ਤੇ ਚੱਲਦਾ, ਇਹ YouTube ਖੋਲਿਆ ਆ। ਆਹੋ, ਉਹਨੇ ਆਪਣੇ ਮੋਬਾਈਲ ਤੇ ਦੇਖਦਾ ਪਿਆ। ਓਕੇ, ਬੰਦ ਕਰ ਦਈਏ? ਕਰ ਦੋ ਸਟਾਪ ਫਿਰ, ਬੰਦ ਕਰਨ ਲੱਗਾ ਮੈਂ ਕੈਮਰਾ।
ਉਹ ਅੰਦਰ ਵੀਡੀਓ ਬਣਾਉਂਦਾ, ਮੈਂ ਦੇਖਿਆ ਨੀ, ਮੈਂ ਦੇਖ ਰਿਹਾ। ਉਹ ਤਾਂ ਕਰਾਉਣਾ।